ਭਾਬੀ।
ਆ ਜਾ ਮਮਤਾ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਮੈਂ ਠੀਕ ਠਾਕ ਆ। ਭੂਆ?
ਉਹ ਤਾਂ ਘਰੇ ਹੈ ਨੀ ਗੇ, ਇੱਧਰ ਹੀ ਸੀਗੇ, ਮੈਨੂੰ ਲੱਗਦਾ ਗਵਾਂਢੀਆਂ ਦੇ ਗਏ ਹੋਣਗੇ।
ਚਲ ਵਧੀਆ ਹੋ ਗਿਆ, ਘਰੇ ਨਹੀਂ ਹੈਗੀ। ਮੈਂ ਤਾਂ ਇਹ ਕਹਿੰਦੀ ਸੀ, ਸਿਲਾਈ ਮਸ਼ੀਨ ਚਾਹੀਦੀ ਸੀ ਮੈਨੂੰ।
ਅੱਛਾ, ਮਸ਼ੀਨ ਲੈ ਕੇ ਜਾਣੀ ਆ?
ਹਾਂ।
ਮੰਮੀ ਨੂੰ ਪੁੱਛ ਕੇ ਦਵਾਂ?
ਲੈ, ਮੈਂ ਤਾਂ ਆਈ ਤਾਂ ਮੈਨੂੰ ਪਤਾ ਲੱਗ ਗਿਆ ਸੀਗਾ ਵੀ ਸ਼ਾਇਦ ਇੱਧਰ ਉੱਧਰ ਗਈ ਹੋਊਗੀ, ਤਾਂ ਹੀ ਤੁਹਾਡਾ ਗੇਟ ਖੁੱਲਾ ਪਿਆ, ਨਹੀਂ ਤਾਂ ਬੰਦ ਹੀ ਹੁੰਦਾ 24 ਘੰਟੇ।
ਅੱਛਾ, ਚੱਲ ਕੋਈ ਨਾ, ਸਿਲਾਈ ਮਸ਼ੀਨ ਤਾਂ ਤੂੰ ਲੈ ਜਾ, ਬਾਕੀ ਮੰਮੀ ਨਾ ਮੈਨੂੰ ਗਾਲਾਂ ਕੱਢਿਆ ਕਿ ਤੈਨੂੰ ਪਤਾ ਹੀ ਆ।
ਉਹ ਤਾਂ ਗਾਲਾਂ ਕੱਢਦੀ ਰਹਿੰਦੀ ਆ, ਗਾਲਾਂ ਕਦੋਂ ਨਹੀਂ ਕੱਢਦੀ ਹੈਗੀ ਭਲਾ ਉਹ 24 ਘੰਟੇ। ਪਤਾ ਨਹੀਂ ਭਾਬੀ ਤੂੰ ਕਿਹੋ ਜਿਹੀ ਆ ਵੀ ਤੂੰ ਜਰੀ ਜਾਂਦੀ ਆ, ਮੇਰੇ ਵਰਗੀ ਹੋਵੇ ਨਾ, ਮੈਂ ਤਾਂ ਉਹੀ ਨਾ ਜਰਾਂ।
ਕੋਈ ਨਾ ਮਮਤਾ, ਜਿੱਥੇ ਮਾਂ-ਬਾਪ ਇੱਕ ਵਾਰੀ ਤੋਰ ਦਿੰਦੇ ਆ ਨਾ, ਫਿਰ ਉੱਥੇ ਰਹਿਣਾ ਪੈਂਦਾ ਗਾ। ਕੀ ਕਰੀਏ? ਨਾਲੇ ਤੇਰੇ ਵੀਰੇ ਦਾ ਸੁਭਾਅ ਤਾਂ ਵਧੀਆ ਗਾ, ਤੈਨੂੰ ਪਤਾ, ਜਦੋਂ ਉਹ ਨੀ ਮੈਨੂੰ ਕੁਛ ਕਹਿੰਦਾ ਹੈਗਾ, ਫਿਰ ਮੰਮੀ ਦਾ ਮੈਂ ਕੀ ਗੁੱਸਾ ਕਰਨਾ?
ਲੈ।
ਆਪਣੇ ਮਾਂ-ਬਾਪ ਵੀ ਤਾਂ ਘੂਰ ਦਿੰਦੇ ਆ।
ਇੰਨਾ ਥੋੜੀ, ਉਹ ਤਾਂ ਬਿਲਕੁਲ ਬੇਗਾਨੇ ਵਾਂਗੂ ਕਰਦੀ ਆ, ਏਦਾਂ ਥੋੜੀ ਕਰਨਾ ਚਾਹੀਦਾ। ਨਾਲੇ ਵੀਰਾ ਕਹਿ ਨਹੀਂ ਸਕਦਾ ਹੈਗਾ, ਉਹ ਤਾਂ ਜਮਾ ਹੀ ਨਹੀਂ ਬੋਲਦਾ ਹੈਗਾ।
ਓਏ ਨਹੀਂ, ਤੈਨੂੰ ਹੀ ਲੱਗੀ ਜਾਂਦਾ, ਬਾਕੀ ਮੈਨੂੰ ਪਿਆਰ ਬਹੁਤ ਕਰਦੀ ਆ ਉਹ। ਊਈਂ ਉੱਪਰੋਂ ਉੱਪਰੋਂ ਕਹਿੰਦੇ ਲੱਗਦੀ ਹੈਗੀ ਸਖਤ ਜੀ, ਅੰਦਰੋਂ ਤਾਂ ਜਮਾ ਮੋਮ ਵਰਗੀ ਆ।
ਬੱਸ ਕਰ ਭਾਬੀ, ਤੂੰ ਨਾ ਦਰਅਸਲ ਕਹਿਣਾ ਹੀ ਨਹੀਂ ਚਾਹੁੰਦੀ ਹੈਗੀ ਕੁਛ ਉਹਨੂੰ, ਬਸ ਜਰੀ ਜਾਂਦੀ ਆ। ਚੱਲ ਮੈਨੂੰ ਤਾਂ ਕੀ ਆ ਭਾਬੀ, ਬਸ ਮੈਨੂੰ ਨਾ ਇਹ ਗੱਲਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ। ਮੇਰਾ ਤਾਂ ਬਹੁਤ ਜੀ ਕਰਦਾ ਹੁੰਦਾ ਤੇਰੇ ਕੋਲ ਆਉਣ ਦਾ, ਬਸ ਮੈਂ ਸੁਭਾਅ ਕਰਕੇ ਨਹੀਂ ਆਉਂਦੀ ਹੈਗੀ, ਉਹਦਾ ਸੁਭਾਅ ਨਹੀਂ ਹੈਗਾ।
ਨਹੀਂ, ਐ ਤਾਂ ਨਹੀਂ ਕੁਛ ਕਹਿੰਦੀ, ਤੂੰ ਉਹਦੇ ਹੁੰਦੀ ਤੇ ਆ ਜੀਂ ਇੱਕ ਦਿਨ, ਐ ਕਿਹੜਾ ਉਹ ਤੈਨੂੰ ਘਰੋਂ ਕੱਢ ਦੂਗੀ? ਇੰਨੀ ਵੀ ਮਾੜੀ ਨਹੀਂ ਮੇਰੀ ਸੱਸ ਕੁੜੇ, ਐ ਨਾ ਨਿੰਦ ਉਹਨੂੰ।
ਚੱਲ ਚੰਗਾ ਭਾਬੀ, ਤੂੰ ਤਾਂ ਚੰਗੀ ਆ।
ਚਾਹ ਬਣਾਵਾਂ ਮਮਤਾ ਤੈਨੂੰ ਮੈਂ?
ਨਾ ਨਾ, ਨਾਲੇ ਮੇਰੀ ਗੱਲ ਸੁਣ ਭਾਬੀ, ਤੂੰ ਨਾ ਸੂਟ ਸਾਟ ਸਵਾਉਣਾ ਹੁੰਦਾ, ਮੈਨੂੰ ਫੜਾ ਦਿਆ ਕਰ।
ਤੇਰਾ ਵੀਰਾ ਫੜਾ ਆਉਂਦਾ ਹੁੰਦਾ, ਪਤਾ ਨਹੀਂ ਕੀਹਤੋਂ ਸਿਲਾਈ ਕਰਾ ਕੇ ਲੈ ਕੇ ਆਉਂਦੇ ਆ। ਕੋਈ ਨਾ, ਮੈਂ ਉਹਨਾਂ ਨੂੰ ਕਹਿ ਦੂੰਗੀ ਵੀ ਮਮਤਾ ਨੂੰ ਫੜਾ ਦਿਆ ਕਰੋ, ਵੀ ਮਮਤਾ ਸਿਲਾਈ ਕਰਕੇ ਫੜਾ ਦਿਆ ਕਰੂਗੀ, ਉਹੀ ਚਾਰ ਪੈਸੇ ਤੈਨੂੰ ਬਣ ਜਿਆ ਕਰਨਗੇ।
ਨਾ ਨਾ ਭਾਬੀ, ਪੈਸਿਆਂ ਦੀ ਕੀ ਗੱਲ ਆ, ਮੈਂ ਤੈਨੂੰ ਕੋਈ ਨੀ ਊਈਂ ਬਣਾ ਕੇ ਦੇ ਦਿਆ ਕਰੂੰਗੀ।
ਨਹੀਂ ਯਾਰ, ਐ ਥੋੜੀ ਚੰਗਾ ਲੱਗਦਾਗਾ ਵੀ ਹੁਣ ਤੇਰੇ ਤੋਂ ਕੱਪੜੇ ਸਿਲਾਈ ਕਰਾ ਲਈਏ। ਚੱਲ ਤੂੰ ਇੱਕ ਸੂਟ ਕਰ ਦੇਂਗੀ, ਦੋ ਕਰ ਦੇਂਗੀ, ਐ ਥੋੜੀ ਹੁਣ ਤੂੰ ਕਰੀ ਹੋਈ ਜਾਵੇਂਗੀ ਫ੍ਰੀ ਚ, ਨਾਲੇ ਮੈਨੂੰ ਆਪਣੇ ਆਪ ਨੂੰ ਨਹੀਂ ਆਊਗਾ, ਤੇਰੀ ਮਿਹਨਤ ਦੇਣੀ ਆਗੀ।
ਚੱਲ ਭਾਬੀ, ਇਹ ਤਾਂ ਚੱਲ ਤੇਰਾ ਸੁਭਾਅ ਬਹੁਤ ਵਧੀਆ।
ਨਾਲ ਤਾਂ ਕਾਂਟੇ ਬਹੁਤ ਸੋਹਣੇ ਪਾਏ ਨੇ, ਕਿੱਥੋਂ ਲੈ ਕੇ ਆਈ ਸੀ?
ਇਹ ਪਤਾ ਨਹੀਂ, ਮੇਰੀ ਬੀਬੀ ਲੈ ਕੇ ਆਈ ਸੀ, ਪਤਾ ਨਹੀਂ ਕਿੱਥੋਂ ਲਿਆਈ ਸੀ।
ਅੱਛਾ, ਮੇਰੀ ਮੰਮੀ ਵੀ ਨਾ ਮੈਨੂੰ ਐਂ ਲਿਆ ਕੇ ਦਿੰਦੀ ਹੁੰਦੀ ਸੀ ਮੇਲੇ ਮੂਲੇ ਤੋਂ। ਕਿੰਨਾ ਟਾਈਮ ਹੋ ਗਿਆ। ਚੱਲ ਕੋਈ ਨਾ, ਆ ਜਾਂਦੀ ਹੈਗੀ ਇੱਥੇ, ਮੰਮੀ ਨਾਲ ਗੁਆਂਢੀਆਂ ਦੇ ਹੀ ਗਈ ਹੋਊਗੀ। ਤੂੰ ਬਹਿ ਜਾ, ਮੈਂ ਕਹਿੰਦੀ ਉਹਦੇ ਆਈ ਤੇ ਮਸ਼ੀਨ ਲੈ ਜੀਂ।
ਨਾ ਨਾ, ਇਹ ਨਹੀਂ ਪਤਾ ਮੇਰੇ ਹੱਥੋਂ ਖੋਹ ਲਵੇ ਮਸ਼ੀਨ।
ਓਏ ਨਹੀਂ ਖੋਹੰਦੀ ਹੈਗੀ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ। ਨਾਲੇ ਐ ਥੋੜੀ ਹੁੰਦਾ, ਗਵਾਂਢੀਆਂ ਨਾਲ ਵਰਤੀ ਦਾ ਹੀ ਹੁੰਦਾਗਾ, ਤੂੰ ਆ ਜਿਆ ਕਰ, ਕੁਛ ਨਹੀਂ ਹੁੰਦਾ।
ਚਲ ਕੋਈ ਨਹੀਂ, ਮੈਨੂੰ ਐਂ ਦੱਸ ਦੇ ਭਾਬੀ, ਮਸ਼ੀਨ ਪਈ ਕਿੱਥੇ ਆ? ਮੈਂ ਜਾਂਦੀ ਹੋਈ ਲੈ ਜਾਂਦੀ ਆ ਜਾ ਕੇ।
ਮਸ਼ੀਨ ਤਾਂ ਅੰਦਰ ਹੀ ਪਈ ਆ ਸਾਡੇ, ਮਸ਼ੀਨ ਨੇ ਕਿੱਥੇ ਜਾਣਾ? ਤੂੰ ਬਹਿ ਜਾ, ਦੇਖੀ ਮੇਰਾ ਜੀ ਜਿਹਾ ਲੱਗ ਗਿਆ ਸੀਗਾ।
ਜੀ ਤਾਂ ਮੇਰਾ ਵੀ ਲੱਗਿਆ, ਪਰ ਮੇਰੀ ਬੀਬੀ ਕਹਿੰਦੀ ਸੀ ਵੀ ਉਹਨਾਂ ਦੀ ਨਾ ਜਿਹੜੀ ਉਹਦੀ ਸੱਸ ਆ, ਉਹਦਾ ਸੁਭਾਅ ਨਹੀਂ ਹੈਗਾ, ਬਾਹਲਾ ਨਾ ਜਾਇਆ ਕਰ। ਸਾਰੇ ਹੀ ਕਹਿੰਦੇ ਨੇ, ਮੈਂ ਕਿਹੜਾ ਕੱਲੀ ਕਹਿੰਦੀ ਆ।
ਇਹ ਚੱਲ ਕੋਈ ਨਾ, ਕੁਛ ਨਹੀਂ ਹੁੰਦਾ। ਬੰਦੇ ਦੀ ਆਪਦੀ ਆਪਦੀ ਆਦਤ ਹੁੰਦੀ ਹੈਗੀ, ਉਹ ਆਪਣੀ ਆਦਤ ਤੋਂ ਮਜਬੂਰ ਆ, ਨਹੀਂ ਬਦਲ ਸਕਦੀ।
ਤੈਨੂੰ ਤਾਂ ਸਾਰਾ ਦਿਨ ਅੰਦਰ ਹੀ ਵਾੜੀ ਰੱਖਦੀ ਆ, ਤੂੰ ਤਾਂ ਕਦੇ ਬਾਹਰ ਵੀ ਨਹੀਂ ਨਿਕਲ ਕੇ ਦੇਖਿਆ ਹੈਗਾ। ਜਦੀ ਆ ਤਾਂ ਮੈਂ ਅੱਜ ਅੰਦਾਜ਼ਾ ਲਾ ਲਿਆ, ਮੈਂ ਕਿਹਾ ਲੈ ਅੱਜ ਗੇਟ ਖੁੱਲਾ ਇਹਨਾਂ ਦਾ।
ਮੈਨੂੰ ਐਂ ਦੱਸ, ਮੈਂ ਬਾਹਰ ਨਿਕਲ ਕੇ ਕਰਨਾ ਕੀ ਹੁੰਦਾਗਾ? ਮੈਨੂੰ ਸਾਰਾ ਕੁਝ ਤਾਂ ਘਰੇ ਬੈਠੀ ਨੂੰ ਮਿਲੀ ਜਾਂਦਾ।
ਲੈ ਫਿਰ ਵੀ ਆਸ ਗੁਆਂਢ ਕਾਹਦੇ ਲਈ ਹੁੰਦਾ? ਵੇਲੇ ਕੁ ਵੇਲੇ ਆਸ ਗੁਆਂਢ ਹੀ ਕੰਮ ਆਉਂਦਾ ਹੁੰਦਾ।
ਕੋਈ ਗੱਲ ਨਹੀਂ, ਟਾਈਮ ਪੈਂਦੇ ਪੈਂਦੇ ਹਰ ਕੋਈ ਗੱਲ ਦਾ ਹੱਲ ਹੋ ਜਾਂਦਾ ਹੁੰਦਾ, ਸਭ ਕੁਝ ਠੀਕ ਹੋ ਜਾਊਗਾ। ਤੂੰ ਐਂ ਕਰ, ਮਸ਼ੀਨ ਲੈ ਜਾ, ਉੱਥੇ ਅੰਦਰ ਪਈ ਆ, ਚੱਕ ਕੇ ਲੈ ਜਾ। ਤੇ ਫਿਰ ਐਂ ਕਰੀ, ਮੋੜ ਵੀ ਉਦੋਂ ਜਾਈ ਜਦੋਂ ਮੰਮੀ ਘਰੇ ਨਹੀਂ ਹੋਈ।
ਬਸ ਮੈਨੂੰ ਭਾਬੀ ਤੂੰ ਮਿਸ ਕਾਲ ਮਾਰ ਦੀ, ਮੈਂ ਤੈਨੂੰ ਫੋਨ ਲਾਈ ਜਾਂਦੀ ਆ, ਫੋਨ ਕੋਲੇ ਰੱਖਿਆ, ਚੱਕਦੀ ਹੈ ਨਹੀਂ।
ਮੈਂ ਤਾਂ ਹੁਣੇ ਹੀ ਬੈਠੀ ਸੀ ਹਜੇ ਮੰਜੇ ਤੇ, ਮੈਂ ਕਿਹੜਾ ਫੋਨ ਦੇਖਿਆ ਸੀ, ਕੰਮ ਕਰਦੀ ਸੀ।
ਚਲ ਠੀਕ ਆ ਭਾਬੀ, ਮੈਂ ਜਾਨੀ ਆ, ਹੋਰ ਕਿਤੇ ਆ ਜੇ।
ਚੰਗਾ ਠੀਕ ਆ।
ਮੈਂ ਤਾਂ ਨਾ ਸੂਟ ਸਿਉਣ ਨੂੰ ਦਿੱਤਾ ਹੋਇਆ ਸੀ ਕਿਸੇ ਨੇ ਮੈਨੂੰ, ਉਹ ਬਣਾਉਣਾ, ਉਹ ਵਿੱਚ ਜਿਹੜੇ ਮਸ਼ੀਨ ਨੂੰ ਪਤਾ ਨਹੀਂ ਕੀ ਹੋ ਗਿਆ।
ਚੱਲ ਕੋਈ ਨਾ, ਲੈ ਜਾ, ਅੰਦਰ ਪਈ ਆ ਮਸ਼ੀਨ।
ਚੱਲ ਠੀਕ ਆ, ਠੀਕ ਆ ਭਾਬੀ ਹੈ।
ਹਾਂ ਠੀਕ ਆ, ਓਕੇ।
ਪਤਾ ਨਹੀਂ ਰਕਾਨ ਕੀ ਕਰੀ ਜਾਂਦੀ ਆ ਅੰਦਰ ਹੀ, ਜਲ ਜਲ ਕਰੀ ਜਾਂਦੀ ਰਹਿੰਦੀ ਆ। ਆ ਪੌਦੇ ਸੁੱਕੇ ਪਏ ਨੇ, ਐਂ ਨੀ ਵੀ ਇਹਨਾਂ 'ਚ ਪਾਣੀ ਫੂਕ ਦੇਵਾਂ ਮੈਂ, ਪਾ ਦੇਵਾਂ।
ਰੀਤਾ।
ਹਾਂ ਭਾਈ।
ਸਤਿ ਸ੍ਰੀ ਅਕਾਲ ਮਾਸੀ।
ਲੈ।
ਪੈਰੀ ਪੈਣਾ।
ਸਤਿ ਸ੍ਰੀ ਅਕਾਲ, ਜਿਉਂਦਾ ਵਸਦਾ ਰਹਿ। ਹੋਰ?
ਹੋਰ ਮਾਸੀ, ਰੀਤ ਕਿੱਥੇ ਆ?
ਬਸ ਪੁੱਤ ਨਹਾਉਂਦੀ ਆ ਉਹ ਤਾਂ ਮੈਨੂੰ ਲੱਗਦਾ।
ਠੀਕ ਆ, ਉਹਦਾ ਮੈਂ ਸਮਾਨ ਜਿਹਾ ਲੈ ਕੇ ਆਇਆ ਸੀ, ਉਹ ਆ ਰਹੇ ਨੇ ਪਿੱਛੇ, ਉਹ ਸਮਾਨ ਜਿਹਾ ਲੈਣ ਆਏ ਸੀ ਉਹ।
ਅੱਛਾ, ਲੈ ਇੰਨੀ ਛੇਤੀ ਲੈ ਵੀ ਆਇਆ।
ਹਾਂ। ਹੋਰ ਮਾਸੀ, ਉਹ ਰਾਤ ਪ੍ਰਾਹੁਣੇ ਨੇ ਫੋਨ ਕਰਤਾ, ਕੰਮ ਤਾਂ ਮੈਨੂੰ ਹੋਰ ਵੀ ਦੇ। ਮੈਂ ਕਿਹਾ ਚੱਲ ਫਿਰ, ਮੈਂ ਕਿਹਾ ਹੁਣ ਜੇ ਪ੍ਰਾਹੁਣੇ ਨੇ ਕਿਹਾ ਮੂੜੀ ਥੋੜੀ ਜਾਂਦੀ ਹੈਗੀ।
ਹੂੰ। ਉਹ ਤਾਂ ਗੱਲ ਹੈ ਭਾਈ।
ਫਿਰ ਮੈਂ ਤਾਂ ਤੜਕੇ ਵੱਜਿਆ ਬਾਣੀ ਇਹਦੇ।
ਅੱਛਾ, ਆ ਤਾਂ ਪੁੱਤ ਤੈਂ ਬਹੁਤ ਵਧੀਆ ਕੀਤਾ।
ਹਾਂ ਹਾਂ। ਤੇ ਹੋਰ ਦੱਸ ਮਾਸੀ, ਅੱਜ ਕੀ ਕੰਮ ਪੈ ਗਿਆ ਉਹਨੂੰ ਇੰਨਾ ਜ਼ਰੂਰੀ ਜਿਹੜਾ ਉੱਧਰ ਕਿੱਥੇ ਗਿਆ ਉਹ?
ਪਤਾ ਹੀ ਨਹੀਂ, ਘਰੋਂ ਤਾਂ ਹੀ ਕਹਿ ਕੇ ਗਿਆ ਵੀ ਮਾਂ ਮੈਂ ਆਉਣਾਗਾ।
ਅੱਛਾ, ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਬਲਾਈ ਬਾਹਲਾ ਜ਼ਰੂਰੀ ਕੰਮ ਹੈਗਾ ਮੈਨੂੰ, ਤੂੰ ਮਾੜਾ ਜਿਹਾ ਜਾ ਆਈ ਤੇ ਆਪਣਾ ਉਹ ਸਮਾਨ ਸਮੂਨ ਜਿਹਾ ਲੈ ਆਈ।
ਹਾਂ, ਚੱਲ ਬਾਹਲਾ ਵਧੀਆ ਕੀਤਾ ਪੁੱਤ ਤੈਨੇ ਆਹ ਤਾਂ ਜਿਹੜਾ ਸਮਾਨ ਲਿਆਇਆ ਹਨਾ।
ਹੂੰ ਹੂੰ। ਆਈ ਨਹੀਂ ਹੈਗਾ, ਆਉਂਦੀ ਹੋਣੀ ਮੈਨੂੰ ਲੱਗਦਾ।
ਕਿੰਨੇ ਕੁ ਦਾ ਆ ਗਿਆ ਫਿਰ?
ਕਿੰਨੇ ਕੁ ਦਾ ਮੈਨੂੰ ਲੱਗਦਾ 2.20, ਪਤਾ ਨਹੀਂ 2.25 ਐਂ ਜੇ ਕਹਿ ਰਿਹਾ ਸੀ ਕੁਛ ਬਣੀ ਆ। ਬਾਕੀ ਮੈਨੂੰ ਸਮਾਰ ਕੇ ਜਿਹਦਾ ਪਤਾ ਨਹੀਂ ਹੈਗਾ।
ਲੈ, ਤੂੰ ਸਮਾਨ ਲਿਆ, ਤੈਨੇ ਇੰਨਾ ਵੀ ਨੀ ਹਿਸਾਬ ਲਵਾਇਆ ਭਾਈ ਕਿੰਨੇ ਦਾ ਬਣਿਆਗਾ।
ਹੋਰ ਮਾਸੀ, ਮੈਂ ਤਾਂ ਫਿਰ ਮੈਂ ਕਿਹਾ ਚੱਲ ਛੱਡ, ਆਪੇ ਕਰ ਲੈਣਗੇ ਉਹ। ਤੇ ਹਾਂ ਸੱਚ, ਸਮਾਨ ਤੋਂ ਯਾਦ ਆਇਆ ਮੇਰੇ, ਜੇ ਤੂੰ ਇੰਨੀ ਓ ਕਾਹਲੀ ਤੀ ਤੂੰ ਸਿੱਧਾ ਕੰਮ ਵਗ ਜਾਂਦਾ। ਤੜਕੀ ਬਾਣੀਏ ਕੋਲ ਵੱਜਿਆ, ਮੈਂ ਬਾਣੀਏ ਕੋਲ ਗਿਆ, ਮੈਂ ਕੀ ਹਿਸਾਬ ਕਿਤਾਬ ਜਿਹਾ ਕੀ ਹੈਗਾ, ਉਹ ਕਹਿੰਦਾ ਪੈਸੇ ਤਾਂ ਉਹ ਦੇ ਗਿਆ ਪ੍ਰਾਹੁਣਾ। ਮੈਂ ਕਿਹਾ ਲੈ ਪੈਸੇ ਪੈਸੇ ਕਿਹੜਾ ਕਿਤੇ ਭੱਜੇ ਜਾਂਦੇ ਸੀਗੇ, ਅਸੀਂ ਆਪੇ ਕਰ ਲਿਆ ਹਿਸਾਬ ਕਿਤਾਬ, ਆਪਣੇ 'ਚ ਕਿਹੜਾ ਕੀ ਹੈਗਾ।
ਅੱਛਾ, ਫਿਰ ਤਾਂ ਪੁੱਤ ਕੋਈ ਨਾ, ਮੈਂ ਪ੍ਰਗਟ ਨਾਲ ਗੱਲ ਕਰ ਲੂੰ।
ਹੋਰ ਹੁਣ ਤੜਕੀ
ਐਡਾ ਕੀ ਸਮਾਨ ਦੀ ਲੋੜ ਤੀ, ਤੂੰ ਲੈ ਜਾ, ਕੋਈ ਗੱਲ ਨਹੀਂ, ਉਹਨੂੰ ਕਹਿ ਦੇ ਵੀ ਮੋੜ ਦੋ।
ਲੈ ਲੈ ਜਾ।
ਹੋਰ ਕੀ ਕਰਨਾ, ਕੋਈ ਗੱਲ ਨਹੀਂ, ਮੈਂ ਪ੍ਰਗਟ ਨਾਲ ਕਰਦੀ ਹਾਂ ਗੱਲ। ਮੈਂ ਤਾਂ ਉਹਨੂੰ ਕਿਹਾ ਵੀ ਨਹੀਂ ਹੈਗਾ।
ਆਹ ਕੀ ਗੱਲ ਲੈ ਮਾਸੀ, ਤੁਹਾਡੇ ਘਰ 'ਚ ਸਮਾਨ ਆਉਣਾ, ਤੈਨੂੰ ਪਤਾ ਨਹੀਂ ਹੈ, ਕੀ ਗੱਲ ਹੋਈ?
ਪੁੱਤ ਪਤਾ ਨਹੀਂ ਕੀ ਗੱਲ ਚੱਲੀ ਜਾਂਦੀ ਇਹਨਾਂ ਦੀ, ਠੀਕ ਹੈ, ਮੈਨੂੰ ਤਾਂ ਪਤਾ ਨਹੀਂ ਕੁਛ। ਕਹਿੰਦੀ ਸਮਾਨ ਮੰਗਾਉਣਾ, ਸਮਾਨ ਮੰਗਾਉਣਾ, ਐਂ ਕਹਿੰਦੀ ਮੈਨੂੰ ਤਾਂ, ਕਹਿੰਦਾ ਰੀਤ ਮੰਗਾ ਰਹੀ ਹੈ, ਰੀਤ ਦੇ ਪੇਕੇ ਦੇ ਰਹੇ ਨੇ।
ਰੀਤ ਮੰਗਾ ਰਹੀ ਹੈ? ਰੀਤ ਦੇ
ਹਾਂ।
ਮਤਲਬ?
ਪਤਾ ਨਹੀਂ ਹੁਣ ਮੈਨੂੰ ਮਤਲਬ ਤਾਂ, ਮੈਨੂੰ ਤਾਂ ਐਂ ਕਹਿਣਾ ਤੀ ਉਹ। ਹੁਣ ਤੂੰ ਮੈਨੂੰ ਕੁਝ ਹੋਰ ਕਹਿ ਰਿਹਾ, ਤੂੰ ਮੈਨੂੰ ਕਹਿ ਰਿਹਾ ਵੀ ਪੈਸੇ ਉਹਨੇ ਦਿੱਤੇ ਨੇ।
ਚੱਲ ਮਾਸੀ ਕੋਈ ਨਾ, ਮੈਨੂੰ ਨਾ ਇੱਕ ਜ਼ਰੂਰੀ ਕੰਮ ਯਾਦ ਆ ਗਿਆ, ਮੈਂ ਉਹ ਕਰ ਦਾਂਗਾ, ਤੁਸੀਂ ਸਮਾਨ ਲਹਾ ਲਿਓ, ਠੀਕ ਆ? ਉਹ ਆਪੇ ਲਾ ਜਾਣਗੇ, ਮੈਂ ਉਹਨਾਂ ਨੂੰ ਕਹਿ ਤਾ ਸੀਗਾ ਦੋ ਬੰਦਿਆਂ ਨੂੰ, ਤੇ ਮੈਂ ਮਾੜਾ ਜਿਹਾ ਜ਼ਰੂਰੀ ਕੰਮ ਆ, ਮੈਂ ਜਾਂਦਾ ਮਾਸੀ।
ਪੁੱਤ, ਅਸੀਂ ਕੀ ਕਰਨਾ ਫਿਰ ਸਮਾਨ ਲਹਾ ਕੇ, ਹੈਂ ਦੱਸ, ਇੰਨੇ ਪੈਸੇ ਅਸੀਂ ਥੋੜੀ ਲਾਵਾਂਗੇ।
ਮਾਸੀ ਕੋਈ ਨਾ, ਤੁਸੀਂ ਕੋਈ ਗੱਲ ਨਹੀਂ ਹੈਗੀ, ਉਹਨਾਂ ਨੂੰ ਆ ਜਾਂਦੇ ਸਮਾਨ, ਪੈਸੇ ਪੂਸੇ ਤਾਂ ਹੁੰਦੇ ਹੀ ਰਹਿੰਦੇ ਨੇ। ਚੱਲ ਠੀਕ ਆ ਫਿਰ ਮਾਸੀ।
ਕੋਈ ਗੱਲ ਨਹੀਂ। ਦੇਖ ਸਾਡੀ ਬਿੱਲੀ ਸਾਨੂੰ ਹੀ ਮਿਆਉ। ਪ੍ਰਗਟ ਨੂੰ ਤਾਂ ਆ ਲੈਣ ਦੇ, ਇਹ ਤਾਂ ਮੈਂ ਦੱਸਦੀ ਆ ਰੰਨ ਦਾ ਚਮਚਾ ਹੈ ਵੀ ਉਹ ਵੀ ਖੁਸ਼ ਰਹੇ ਤੇ ਮੇਰੀ ਮਾਂ ਵੀ ਖੁਸ਼ ਰਹੇ। ਸਕੀਮਾਂ ਖੇਡਦੇ ਨੇ ਮੇਰੇ ਨਾਲ। ਕੋਈ ਗੱਲ ਨਹੀਂ, ਇਹਨਾਂ ਦੀਆਂ ਮੈਂ ਕਰਦੀ ਹਾਂ ਫੇਰ ਸਕੀਮਾਂ। ਹੁਣ ਸਾਰਾ ਕੁਝ ਮੈਨੂੰ ਪਤਾ ਤਾਂ ਲੱਗ ਗਿਆ ਵੀ ਸਾਰਾ ਕੁਝ ਕਰਨ ਕਰਾਉਣਾ ਆਪ ਹੀ ਹੈ ਇਹ।
ਆ ਗਿਆ ਪੁੱਤ ਅਰਜਨ?
ਹਾਂ ਜੀ, ਆ ਗਏ ਜੀ।
ਹੋਰ ਕਿਵੇਂ, ਠੀਕ ਹੈ?
ਹਾਂ ਹਾਂ, ਸਭ ਠੀਕ ਹੈਗਾ।
ਉਹ ਪ੍ਰਾਹੁਣੇ ਨੇ ਫੋਨ ਕਰਿਆ ਸੀ ਸਵੇਰੇ ਅੱਜ।
ਉਹਦਾ ਥੋੜ੍ਹਾ ਜਿਹਾ ਕੰਮ ਸੀਗਾ, ਉਹ ਥੋੜ੍ਹਾ ਜਿਹਾ ਸਮਾਨ ਜਿਹਾ ਛੱਡ ਕੇ ਆਉਣਾ ਸੀਗਾ, ਉਹ ਛੱਡਣ ਵਗ ਗਿਆ ਸੀਗਾ ਮੈਂ।
ਅੱਛਾ, ਪੈਸੇ ਦੀ ਕੀ ਲੋੜ ਪੈ ਗਈ ਤੈਨੂੰ ਤੜਕੀ?
ਹਾਂ ਹਾਂ, ਉਹ ਪੈਸੇ ਤਾਂ ਮੈਨੂੰ ਮਾੜੀ ਜਿਹੀ ਲੋੜ ਪੈ ਗਈ ਸੀ, ਉਹ ਕੰਮ ਜਿਹਾ ਕਰਕੇ ਆਉਣਾ ਇੱਕ।
ਅੱਛਾ, ਕੀ ਹੋ ਗਿਆ?
ਉਹ ਕੁਛ ਨਹੀਂ, ਬਸ ਥੋੜ੍ਹੇ ਆਪਣੇ ਆੜਤੀ ਦਾ ਹਿਸਾਬ ਕਿਤਾਬ।
ਮੈਂ ਕਿਹਾ ਕਿਤੇ ਕੋਈ ਢਿੱਲ ਮੱਠ ਨਾ ਹੋ ਗਈ ਹੋਵੇ।
ਨਾ ਨਾ ਨਾ, ਸਾਰਾ ਕੁਛ ਠੀਕ ਆ, ਢਿੱਲ ਮੱਠ ਕੋਈ ਨਹੀਂ ਹੈਗੀ।
ਅੱਛਾ,
ਹਾਂ ਠੀਕ, ਚਲੋ ਮੈਂ ਚੱਲਦਾ।
ਰੀਤ ਠੀਕ ਹੈ ਪੁੱਤ?
ਰੀਤ,
ਹਾਂ,
ਰੀਤ ਤਾਂ ਮੈਨੂੰ ਲੱਗਦਾ ਲਾਣੇਦਾਰਾ ਗਲਤ ਹੱਥਾਂ 'ਚ ਚਲੀ ਗਈ।
ਕੀ ਗੱਲ ਹੋ ਗਈ?
ਆਪਾਂ ਨੇ ਉਹਨੂੰ ਉੱਥੇ ਭੇਜ ਕੇ ਕੋਈ ਗਲਤੀ ਕਰ ਲਈ।
ਠੀਕ ਤਾਂ ਹੈਗੀ ਹੈ ਰੀਤ ਪੁੱਤ ਆਪਣੀ?
ਹਜੇ ਤੱਕ ਤਾਂ ਠੀਕ ਆ, ਪਰ ਮੈਨੂੰ ਉੱਥੇ ਦੇ ਹਾਲਾਤ ਕੁਝ ਠੀਕ ਨਹੀਂ ਲੱਗਦੇ ਹੈਗੇ।
ਕੀ ਗੱਲ ਹੋ ਗਈ? ਗੱਲ ਤਾਂ ਮੈਨੂੰ ਦੱਸ।
ਗੱਲ ਤਾਂ ਹਜੇ ਕੁਝ ਨਹੀਂ ਹੋਈ।
ਊਂ ਠੀਕ ਠਾਕ ਆ ਸਾਰਾ ਕੁਛ?
ਹਾਂ ਹਾਂ, ਸਾਰਾ ਕੁਝ ਠੀਕ ਠਾਕ ਆ, ਬਸ ਮੈਨੂੰ ਊਂ ਹੀ ਭੁਲੇਖਾ ਜਿਹਾ ਪੈਂਦਾ ਗਾ। ਪਰ ਬਾਕੀ ਕੋਈ ਨਾ, ਜਿੱਥੇ ਤੱਕ ਹੋਇਆ ਆਪਾਂ ਸਾਂਭਾਂਗੇ।
ਤੂੰ ਖਿਆਲ ਰੱਖੀ ਉਹਦਾ ਪੂਰਾ, ਨਿਗਾਹ ਰੱਖੀ ਉਧਰ, ਠੀਕ ਹੈ?
ਹਾਂ ਹਾਂ, ਮੈਂ ਫਿਰ ਜਾ ਆਵਾਂ, ਮਾੜਾ ਜਿਹਾ ਕਰਦਾ।
ਠੀਕ ਹੈ, ਚੱਲ ਚੱਲ ਠੀਕ ਹੈ ਪੁੱਤ ਅਰਜਨ, ਜਾ ਆ।
ਹਾਂ ਠੀਕ ਆ, ਤੂੰ ਨਾ ਟੈਨਸ਼ਨ ਲਈ ਲਾਣੇਦਾਰਾ ਕੋਈ। ਹਾਂ ਹਾਂ ਹਾਂ, ਠੀਕ।
ਮੈਨੂੰ ਸੱਚੀ ਚੰਗਾ ਨਹੀਂ ਲੱਗਦਾ।
ਓਏ ਓਹੋ, ਮੈਨੂੰ ਤਾਂ ਨਾ ਇੱਕ ਗੱਲ ਦੀ ਸਮਝ ਨਹੀਂ ਲੱਗ ਰਹੀ। ਤੈਨੂੰ ਮੈਂ ਕਿਹਾ ਸੀ ਨਾ ਵੀ ਮੈਂ ਅਰਜਨ ਨਾਲ ਗੱਲ ਕਰ ਲੈਂਦਾ ਗਾ, ਸਮਾਨ ਆਪਾਂ ਮੰਗਵਾ ਲੈਂਦੇ ਹੈਗੇ, ਹਨਾ?
ਹਾਂ, ਤੁਸੀਂ ਕਰ ਲਈ ਸੀ ਗੱਲ?
ਓਏ ਗੱਲ ਤਾਂ ਮੈਂ ਕਰ ਲਈ ਸੀ, ਪਰ ਮੈਂ ਜਾ ਕੇ ਦੇ ਆਇਆ ਸੀਗਾ ਸਾਰੇ ਸੇਠ ਨੂੰ ਰੁਪਈਏ, ਆਪਦੇ ਕੋਲੋਂ ਦੇ ਕੇ ਆਇਆ ਸੀਗਾ, ਉਹਨੂੰ ਨਹੀਂ ਸੀ ਮੈਂ ਕਦੇ ਇਹਨੂੰ ਕਿਹਾ।
ਕਿਉਂ?
ਓਏ ਮੈਂ ਤਾਂ ਦੇ ਆਇਆ ਸੀ, ਮੈਂ ਕਿਹਾ ਚੱਲ ਉਹਨਾਂ ਦੇ ਕਾਹਦੇ ਵਾਸਤੇ ਇੰਨਾ ਭਾਰ ਪਾਉਣਾ ਗਾ ਰੁਪਈਆਂ ਦਾ, ਜਦੋਂ ਆਪਣੇ ਕੋਲ ਹੈਗੇ ਆ, ਸਰਦਾ ਵਰਦਾ ਹੈਗਾ, ਮੈਂ ਆਪਦੇ ਕੋਲੋਂ ਦੇ ਦਿੰਦਾ।
ਐ ਯਾਰ ਐ ਥੋੜੀ ਹੁੰਦਾ ਹੁੰਦਾ ਗਾ, ਉਹ ਕੀ ਸੋਚਣਗੇ ਵੀ ਅਸੀਂ ਨੰਗ ਮਲੰਗ ਆ ਇੰਨੇ ਵੀ ਉਹ ਨਹੀਂ ਹੈਗੇ ਵੀ ਸਾਡਾ ਪ੍ਰਾਹੁਣਾ ਪਤਾ ਨਹੀਂ ਸਾਨੂੰ ਹੇਠੀ ਦਿਖਾਉਂਦਾ ਗਾ।
ਓਏ ਓਹੋ, ਆਪਾਂ ਤਾਂ ਮਾਤਾ ਦੀ ਨਿਗਾਹ 'ਚ ਚੰਗੇ ਬਣਨਾ ਸੀਗਾ, ਤਾਂ ਕਰਕੇ ਮੈਂ ਰੁਪਈਏ ਕੋਲੋਂ ਦੇ ਕੇ ਆਇਆ ਸੀਗਾ।
ਕੋਈ ਨਾ ਜੇ ਉਹ ਦੇ ਵੀ ਦਿੰਦੇ ਫਿਰ ਕੀ ਸੀਗਾ।
ਉਹ ਬਾਕੀ ਸਿਰੇ ਉਹਨਾਂ ਸਾਹਮਣੇ ਕਿਹੜਾ ਮੈਂ ਐਂ ਸ਼ੋਅ ਕਰਾਇਆ ਹੈਗਾ ਉਹਨੂੰ ਵੀ ਅਸੀਂ ਕੋਈ ਦਾਜ ਦਹੇਜ ਮੰਗਣਾ। ਮੈਂ ਤਾਂ ਐਂ ਕਿਹਾ ਸੀ, ਮੈਂ ਕਿਹਾ ਵੀ ਘਰ ਵਾਸਤੇ ਸਾਰਾ ਸਮਾਨ ਨਵਾਂ ਚਾਹੀਦਾ ਹੈਗਾ, ਵੀ ਤਾਂ ਕਰਕੇ ਮੈਂ ਲੈ ਕੇ ਜਾਂਦਾ। ਪਰ ਹੁਣ ਮੈਨੂੰ ਸੇਠ ਦਾ ਫੋਨ ਆਇਆ, ਕਹਿੰਦਾ ਵੀ ਤੇਰਾ ਸਾਲਾ ਤੇਰੇ ਵਾਲੇ ਰੁਪਈਏ ਤਾਂ ਕਹਿੰਦਾ ਵੀ ਵਾਪਸ ਕਰ ਗਿਆ ਸਾਰੇ, ਤੇ ਆਪ ਆਪਦੇ ਕੋਲੋਂ ਦੇ ਗਿਆ ਕਹਿੰਦਾ ਹੁਣ ਮੈਨੂੰ।
ਅੱਛਾ। ਲੈ।
ਲਾ ਲਓ ਲਾ ਲਓ ਸਕੀਮਾਂ। ਬੇ ਕੀ ਗੱਲ, ਤੈਂ ਮੈਨੂੰ ਪਾਗਲ ਬਣਾਉਣ ਦਾ ਕੋਈ ਠੇਕਾ ਲਿਆ ਹੋਇਆ?
ਪਾਗਲ ਬਣਾਉਣ ਦਾ ਕੀ ਗੱਲ ਹੋ ਗਈ ਮਾਤਾ?
ਮਾੜੀ ਮੋਟੀ ਸ਼ਰਮ ਕਰ ਸ਼ਰਮ, ਆਪਦੀ ਮਾਂ ਨਾਲ ਐ ਕਰਦਾ ਤੂੰ?
ਉਹ ਮੈਂ ਕੀ ਕਰਤਾ ਹੁਣ?
ਨਾ ਨਾ, ਤੈਨੂੰ ਤਾਂ ਪਤਾ ਹੀ ਨਹੀਂ ਕੁਛ।
ਕੀ ਹੋ ਗਿਆ ਮੰਮੀ ਜੀ?
ਸਾਰਾ ਕੁਛ ਪਤਾ ਹੋਣ ਦੇ ਬਾਵਜੂਦ ਵੀ ਨਾ ਤੂੰ ਮੈਨੂੰ ਝੂਠ ਬੋਲ ਰਿਹਾ।
ਉਹ ਮੈਨੂੰ ਮਾਂ ਦੱਸੇਂਗੀ ਵੀ ਸਹੀ, ਮੈਂ ਤੇਰੇ ਨਾਲ ਕੀ ਝੂਠ ਬੋਲਤਾ? ਮੈਨੂੰ ਤਾਂ ਆਪ ਨੂੰ ਨਹੀਂ ਪਤਾ ਤੂੰ ਕੀ ਗੱਲ ਬੋਲੀ ਜਾਨੀ ਹੈ।
ਤੁਹਾਨੂੰ ਤਾਂ ਭਾਈ ਦੋਹਾਂ ਨੂੰ ਨਹੀਂ ਕੁਛ ਪਤਾ ਹੋਣਾ। ਸਿੱਧੀ ਗੱਲ ਕਰੋ ਨਾ ਮੇਰੇ ਨਾਲ ਵੀ ਜਿਹੜੀਆਂ ਤੁਸੀਂ ਸਕੀਮਾਂ ਲੜਾਉਂਦੇ ਹੋ ਮੇਰੇ ਨਾਲ।
ਉਹ ਮਾਂ ਬਾਜ਼ਾਰ ਤਾਈਆਂ ਨਾ ਪਾ, ਤੂੰ ਮੈਨੂੰ ਸਿੱਧੀ ਸਿੱਧੀ ਗੱਲ ਦੱਸ ਵੀ ਕੀ ਹੈਗੀ।
ਤੁਸੀਂ ਸਮਾਨ।
ਹਾਂ ਸਮਾਨ ਆ ਗਈ ਨਾ ਲੈਣ ਤੇ, ਆਹੀ ਗੱਲ ਕਹਿਣੀ ਆ। ਜਿਹੜਾ ਸਮਾਨ ਉੱਥੋਂ ਆਇਆ ਸੀ ਨਾ, ਭੇਜਤਾ ਮੈਂ, ਕਿਉਂਕਿ ਤੇਰੇ ਪੈਸੇ ਲੱਗੇ ਤੇ ਉੱਤੇ।
ਹਾਂ। ਭੇਜਤਾ?
ਹਾਂ ਭੇਜਤਾ। ਮੇਰੇ ਨਾਲ ਚਤਰਾਈਆਂ ਕਰਦਾ ਸੀ।
ਉਹ ਤੂੰ ਸਮਾਨ ਕਾਹਦੇ ਵਾਸਤੇ ਵਾਪਸ ਭੇਜਤਾ ਮਾਂ? ਤੈਨੂੰ ਸਮਾਨ ਚਾਹੀਦਾ ਸੀ, ਸਮਾਨ ਮਿਲ ਗਿਆ ਸੀ।
ਲੈ, ਸਮਾਨ ਚਾਹੀਦਾ ਸੀ, ਸਮਾਨ ਮਿਲ ਗਿਆ ਸੀ, ਪੈਸੇ ਤੂੰ ਲਾਉਂਦਾ ਫਿਰੇ ਹੈ ਤੇ ਵਡਿਆਈ ਇਹ ਕਰਾਵੇ।
ਉਹ ਮਾਂ ਮੇਰੀਏ, ਮੈਂ ਕਦੋਂ ਪੈਸੇ ਲਾਉਂਦਾ ਸੀਗਾ? ਪੈਸੇ ਤਾਂ ਸਾਰੇ ਅਰਜਨ ਨੇ ਆਪਣੇ ਦੇ ਤੇ, ਮੇਰੇ ਕੋਲ ਤਾਂ ਸੇਠ ਦਾ ਹੁਣ ਫੋਨ ਆਇਆ, ਕਹਿੰਦਾ ਤੇਰਾ ਸਾਲਾ ਰੁਪਈਏ ਦੇ ਕੇ ਗਿਆ ਸਾਰੇ ਸਮਾਨ ਦੇ।
ਠੀਕ ਹੈ ਪੁੱਤ, ਠੀਕ ਹੈ, ਮੰਨ ਲਈ ਤੇਰੀ ਗੱਲ, ਪਰ ਮੈਨੂੰ ਨਾ ਬੁੱਧੂ ਨਾ ਬਣਾ। ਮੈਂ ਦੁਨੀਆ ਦੇਖੀ ਹੈ, ਮੈਨੂੰ ਬੁੱਧੂ ਬਣਾਉਣ ਤੁਰ ਪਿਆ ਤੂੰ।
ਓਹੋ ਮਾਂ, ਮੈਂ ਤੈਨੂੰ ਬੁੱਧੂ ਬਣਾ ਕੇ ਕੀ ਲੈਣਾ ਗਾ? ਨਾਲੇ ਤੂੰ ਜੇ ਸਮਾਨ ਆ ਹੀ ਗਿਆ ਸੀਗਾ, ਤੂੰ ਘਰੇ ਰੱਖ ਲੈਣਾ ਸੀ, ਆ ਲੋਕਾਂ ਦੀ ਜ਼ਬਾਨ ਹੀ ਬੰਦ ਕਰਨੀ ਸੀ, ਕਹਿ ਦਿੰਦੀ ਵੀ ਉਹਦੇ ਪੇਕਿਆਂ ਨੇ ਭੇਜਿਆ।
ਸ਼ਾਬਾਸ਼ ਏ ਪੁੱਤ ਤੇਰੇ।
ਵੈਸੇ ਵੀ ਤਾਂ ਉਹਦੇ ਪੇਕਿਆਂ ਨੇ ਭੇਜਿਆ ਹੈਗਾ, ਇਹਦੇ ਭਰਾ ਦੇ ਆਪ ਦੇ ਆ ਕੇ ਦੇ ਕੇ ਗਿਆ ਰੁਪਈਏ ਸਾਰੇ। ਹੁਣ ਸੇਠ ਦਾ ਫੋਨ ਆਇਆ ਮੇਰੇ ਕੋਲੇ।
ਬੇ ਐਂ ਤਾਂ ਸੁਣਿਆ ਤੀ ਵੀ ਤੀਵੀਂ ਦੇ ਮਗਰ ਲੱਗਦੇ ਨੇ, ਪਰ ਇੰਨਾ ਨਹੀਂ ਸੁਣਿਆ ਤੀ ਵੀ ਇੰਨੇ ਜ਼ਿਆਦੇ ਲੱਗ ਜਾਂਦੇ ਨੇ, ਜਿਹੜਾ ਆਪਦੀ ਜੇਬ ਚੋਂ ਪੈਸੇ ਲਾ ਕੇ ਇਹਦੇ ਵਰਗੀ ਦੀ ਵਡਿਆਈ ਕਰਾਉਂਦੇ ਨੇ।
ਮੰਮੀ ਜੀ, ਮੈਂ ਮੰਨਦੀ ਹਾਂ ਇਹਨਾਂ ਨੇ ਗਲਤੀ ਕਰੀ ਆ, ਕੋਈ ਨਾ ਮੈਨੂੰ ਤੁਸੀਂ ਇੱਕ ਮੌਕਾ ਦੇ ਦਿਓ, ਮੈਂ ਉਹਨਾਂ ਨੂੰ ਆਪੇ ਕਹਿ ਦੂੰਗੀ ਤੇ ਉਹ ਸਮਾਨ ਸਾਰਾ ਛੱਡ ਜਾਣਗੇ।
ਉਹ ਯਾਰ ਗਲਤੀ ਵੀ ਕੀ ਹੈਗੀ ਇਹਦੇ 'ਚ?
ਹਾਂ ਹਾਂ।
ਅਰਜਨ ਨੇ ਤਾਂ ਰੁਪਈਏ ਮੇਰੇ ਵਾਲੇ ਵਾਪਸ ਕਰਾ ਕੇ ਆਪ ਆਪਦੇ ਕੋਲੋਂ ਦੇ ਕੇ ਗਿਆ ਹੁਣ ਉਹ।
ਵੇ ਆ ਬੰਨੇ ਤੇਰੇ ਮੂਹਰੇ ਹੱਥ ਨਾ, ਮੇਰੇ ਮੂਹਰੇ ਇੰਨਾ ਝੂਠ ਬੋਲ, ਠੀਕ ਹੈ ਨਾ?
ਕੋਈ ਨਾ ਜੀ।
ਬਹੁਤ ਹੋ ਗਿਆ ਭਾਈ।
ਨਹੀਂ ਮੰਮੀ ਜੀ, ਮੈਂ ਸਹੁੰ ਖਾ ਕੇ ਕਹਿਨੀ ਆਗੀ, ਮੈਂ ਉਹਨਾਂ ਨੂੰ ਕਹਿ ਦੂੰਗੀ, ਉਹ ਸਾਰਾ ਸਮਾਨ ਭੇਜ ਦੇਣਗੇ।
ਬਸ ਕੋਈ ਲੋੜ ਨਹੀਂ ਝੂਠੀਆਂ ਸੌਹਾਂ ਖਾਣ ਦੀ। ਸਹੁੰ ਖਾ ਕੇ ਕਹਿਣੀ ਆ ਨਾ, ਪਹਿਲਾਂ ਨਾ ਸਿਖਾਇਆ ਕਰ।
ਨਹੀਂ।
ਉਹਦੇ ਦਿਮਾਗ 'ਚ ਪਹਿਲਾਂ ਤਾਂ ਇਹ ਵਾੜਤਾ ਵੀ ਤੂੰ ਪੈਸੇ ਦੇ ਆਈ, ਮਾਂ ਨੂੰ ਐ ਹੋ ਜਾਊਗਾ ਵੀ ਹਾਂ ਸਮਾਨ ਆ ਗਿਆ ਘਰੇ।
ਨਾ ਨਾ ਮੰਮੀ, ਮੈਨੂੰ ਸਹੁੰ ਲੱਗੇ ਇਹਨਾਂ ਦੇ ਸਿਰ
ਹਾਂ
ਉਹ ਮਾਂ ਮੇਰੀ, ਇਹਦੇ ਨਾਲ ਕਿਉਂ ਲੜੀ ਜਾਂਦੀ ਆ?
ਦੀ, ਮੈਂ ਕਦੇ ਨਹੀਂ ਇਹਨਾਂ ਨੂੰ ਚੱਕਿਆ।
ਇਹਨੇ ਤਾਂ ਮੈਨੂੰ ਕੋਈ ਇਹੋ ਜਿਹੀ ਗੱਲ ਵੀ ਨਹੀਂ ਕਹੀਗੀ।
ਮੇਰਾ ਦਿਮਾਗ ਹੱਲ ਗਿਆ, ਕਾਹਨੂੰ ਕਹਿ,
ਸਹੀ ਗੱਲ ਹੀ ਆ ਨਾ ਮਾਂ, ਦਿਮਾਗ ਹੱਲਣ ਵਾਲੀਆਂ ਗੱਲਾਂ ਹੀ ਆ ਤਾਂ ਫਿਰ, ਜਿਹੜਾ ਹੁਣ ਆਪਦੇ ਪੁੱਤ ਦੀ ਗੱਲਾਂ ਤੇ ਵੀ ਯਕੀਨ ਨਹੀਂ ਆਉਂਦਾ ਤੈਨੂੰ।
ਸ਼ਰਮ ਕਰ ਲਾ ਮਾੜੀ ਮੋਟੀ ਕੁੱਤਿਆ, ਸ਼ਰਮ ਕਰ ਲਾ।
ਤੁਸੀਂ ਐਂ ਕਾਹਤੋਂ ਬੋਲਦੇ ਹੋਗੇ?
ਉਹ ਯਾਰ ਜਦੋਂ ਮੈਂ ਗੱਲ ਸਹੀ ਕਹੀ ਜਾਂਦਾ ਗਾ ਇਹਨੂੰ, ਫੇਰ ਵੀ ਮਾਤਾ ਨੂੰ ਮੇਰੀ ਗੱਲਾਂ ਤੇ ਯਕੀਨ ਨਹੀਂ ਹੈਗਾ।
ਕੋਈ ਨਾ ਫਿਰ ਹੁਣ।
ਜੇ ਨਹੀਂ ਯਕੀਨ ਤਾਂ ਤੂੰ ਐ ਕਰ ਲੈ, ਅਰਜਨ ਨੂੰ ਫੋਨ ਲਾ, ਜੇ ਉਹਨੇ ਜਵਾਬ ਦਿੱਤਾ ਤਾਂ ਜਿਹੜਾ ਕੁਝ ਕਹੂਗੀ ਮਾਤਾ ਮੈਂ ਕਰਨ ਨੂੰ ਤਿਆਰ ਹਾਂ।
ਨਹੀਂ, ਹੁਣ ਮੰਮੀ ਨੂੰ ਤਾਂ ਗੁੱਸਾ ਆਊ।
ਅੱਛਾ, ਹੁਣ ਤੂੰ ਆਹ ਸਕੀਮਾਂ ਲੜਾਉਣਾ, ਗਾਹਾਂ ਉਹਨੂੰ ਵੀ ਕਹਿਤੀ ਹੋਣੀ ਕੋਈ ਗੱਲਬਾਤ ਨਹੀਂ। ਨੰਗ ਨੇ ਨਹੀਂ ਤੇਰੇ ਘਰ ਦੇ ਤਾਂ ਜਮੀ ਹੈ, ਸਾਡੇ ਸਿਰੋਂ ਹੀ ਖਾਣ ਨੂੰ ਫਿਰਦੇ ਹੋ।
ਮੰਮੀ ਤੁਸੀਂ ਨਾਲ ਚਲੇ ਜਾਇਓ, ਸਾਰਾ ਸਮਾਨ ਲੈ ਆਇਓ, ਪੈਸੇ ਤੁਹਾਡੇ ਅੱਖਾਂ ਦੇ ਸਾਹਮਣੇ ਦੇ ਦੇਣਗੇ ਉਹ।
ਉਹ ਤਾਂ ਕਹਿ ਦੂਗਾ ਵੀ ਐਂ ਕਰਕੇ ਐਂ ਗੱਲ ਕਰਦੀ, ਕੋਈ ਗੱਲ ਨਹੀਂ ਮੈਂ ਤੈਨੂੰ ਪਹਿਲਾਂ ਪੈਸੇ ਫੜਾ ਦੂੰਗਾ। ਜੇ ਉਹ ਮੁੰਡਾ ਨਾ ਆਉਂਦਾ ਮੈਨੂੰ ਕਿੱਥੋਂ ਪਤਾ ਲੱਗਦਾ ਵੀ ਪੈਸੇ ਤੈਂ ਦਿੱਤੇ ਨੇ, ਠੀਕ ਹੈ, ਤੇ ਉਹ ਸਿਰਫ ਸਮਾਨ ਲਦਾ ਕੇ ਲਿਆਇਆ।
ਪਰ
ਮੈਨੂੰ ਇਹ ਦਿਖਾਉਣਾ ਚਾਹੁੰਦਾ ਸੀ ਤੂੰ ਵੀ ਉਹ ਲੈ ਕੇ ਆਇਆ ਦਾ ਭਾਈ ਸਮਾਨ।
ਉਹ ਮਾਂ ਮੇਰੀ ਮੈਨੂੰ ਤਾਂ ਪਤਾ ਹੀ ਆ ਤੇਰੇ ਸੁਣਨ ਤੋਂ ਹੋਣ ਲੱਗਿਆ ਵੀ ਤੂੰ ਸਮਾਨ ਮੋੜਤਾ। ਕੀ ਪਤਾ ਉਹ ਰੁਪਈਆ ਤਾਂ ਹੀ ਦੇ ਕੇ ਗਿਆ ਹੋਵੇ, ਤੂੰ ਉਹਨੂੰ ਕਹਿਤਾ ਹੋਊਗਾ ਵੀ ਭਾਈ ਰੁਪਈਏ ਸਾਡੇ ਦਿੱਤੇ ਹੋਏ ਹੈਗੇ ਸਮਾਨ ਦੇ, ਅਗਲਾ ਫਿਰ ਤਾਂ ਹੀ ਆ ਕੇ ਦੇ ਕੇ ਗਿਆ ਹੈਗਾ।
ਆਹੋ, ਮੈਂ ਹੀ ਕਮਲੀ ਆ,
ਪਹਿਲਾਂ ਤਾਂ ਜੀ ਤੁਹਾਡੀ ਗਲਤੀ ਆ ਗਈ, ਤੁਸੀਂ ਆਪਦੇ ਪੱਲਿਓਂ ਸਮਾਨ ਕਾਹਤੋਂ ਲੈ ਕੇ ਆਉਣਾ ਸੀ? ਜੇ ਉਹਨਾਂ ਨੇ ਦੇਣਾ ਸੀ ਉਹ ਆਪੇ ਦੇ ਦਿੰਦੇ।
ਸਾਰੀਆਂ ਗਲਤੀਆਂ ਸਾਡੀਆਂ ਨੇ।
ਉਹ ਮੈਂ ਤਾਂ ਤਾਂ ਦੇ ਕੇ ਆਇਆ ਸੀਗਾ ਰੁਪਈਏ, ਮੈਂ ਕਿਹਾ ਐਨ ਮੌਕੇ ਖੜੇ ਪੈਰ ਕਿਸੇ ਕੋਲੇ ਰੁਪਈਆ ਟਾਕਾ ਨਹੀਂ ਵੀ ਹੁੰਦਾ, ਜਦੋਂ ਹੋਣਗੇ ਅਗਲੇ ਵਾਪਸ ਦੇ ਦੇਣਗੇ, ਇਹ ਚ ਕਿੱਡੀ ਗੱਲ ਹੈਗੀ।
ਨਾ ਲੋੜ ਹੀ ਨਹੀਂ ਤੀ ਇੰਨਾ, ਕਿਹੜਾ ਮੈਂ ਸਮਾਨ ਦੀ ਭੁੱਖੀ ਤੀ, ਵਰਤਣਾ ਤਾਂ ਤੁਸੀਂ ਨਹੀਂ ਤੀ, ਮੈਂ ਤਾਂ ਨਹੀਂ ਵਰਤਣਾ ਤੀ ਸਮਾਨ।
ਉਹ ਮਾਂ ਜੇ ਅਸੀਂ ਵਰਤਣਾ ਹੁੰਦਾ, ਸਾਡੇ ਵਰਤਣ ਨੂੰ ਤਾਂ ਹੋਰ ਸਮਾਨ ਬਥੇਰਾ ਪਿਆ ਹੈਗਾ, ਸਾਨੂੰ ਤਾਂ ਕੋਈ ਉਹ ਸਮਾਨ ਦੀ ਝਾਕ ਵੀ ਨਹੀਂ।
ਹਾਂ, ਮੈਨੂੰ ਪਾੜਤਾ ਪੜਾਉਣਾ ਤੂੰ ਹੁਣ।
ਚੁੱਪ ਕਰ ਜਾਓ ਜੀ, ਤੁਸੀਂ ਕਾਹਤੇ ਬੋਲੀ ਜਾਂਦੇ ਹੋਗੇ? ਕੋਈ ਨਾ, ਮੰਮੀ ਗੁੱਸੇ 'ਚ।
ਬਾਅਦ ਚ ਸਿਖਾਈ ਇਹਨੂੰ, ਹੁਣੀ ਕਾਹਤੋਂ ਸਿਖਾਉਣੀ ਮੇਰੇ ਸਾਹਮਣੇ? ਬਾਅਦ ਚ ਸਿਖਾਈ, ਜਿੰਨਾ ਕੁਛ ਭਰਨਾ ਹੋਊ ਇਹਦੇ ਦਿਮਾਗ 'ਚ ਭਰੀ। ਇਹ ਤਾਂ ਹੈਗਾ ਹੀ ਇਹੋ ਜਿਹਾ, ਇਹ ਤੇਰੀ ਸੁਣੂਗਾ ਮੇਰੀ ਕਿੱਥੇ ਸੁਣੂਗਾ? ਮੈਂ ਕਿਹੜਾ ਇਹਦੀ ਕੁਛ ਲੱਗਦੀ ਆ? ਇੱਕ ਇੰਨੀ ਗੱਲ ਕਹੀ ਤੀ ਵੀ ਸਰੀਕੇ ਵਾਲੇ ਨਾ ਮੂੰਹ 'ਚ ਗੂੰ ਦਿੰਦੇ ਨੇ ਮੈਨੂੰ ਦੱਸ ਦੱਸ ਕੇ ਵੀ ਫਲਾਨੇ ਦੀ ਆਹ ਲਈ ਆ, ਧਮਕੇ ਦੀ ਆਹ ਲਈ ਆ, ਠੀਕ ਆ।
ਉਹ ਮਾਂ ਹੁਣ
ਆਹੀ ਦੇਖ ਲੈ ਤੇਰੇ ਚਾਚੇ ਦੀ ਨੂੰ ਕਿਵੇਂ ਬੋਲਦੀ ਤੀ।
ਸ਼ਰੀਕਾਂ ਦਾ ਤਾਂ ਕੰਮ ਹੀ ਪਾੜ ਪਾਉਣ ਦਾ ਹੁੰਦਾ ਹੈਗਾ, ਉਹ ਜਿਹੀ ਤੂੰ ਹੈ ਜਿਹੜੀ ਉਹਨਾਂ ਦੇ ਮਗਰ ਲੱਗ ਜਾਂਦੀ ਹੈ।
ਹਾਂ, ਮੈਂ ਪਾਗਲ ਆ, ਸਿੱਧਾ ਕਹਿ ਦਿਆ ਕਰਨਾ ਵੀ ਤੂੰ ਪਾਗਲ ਐ, ਉਹਨਾਂ ਦੇ ਮਗਰ ਲੱਗਦੀ ਐ। ਮੇਰੀ ਇੱਕ ਗੱਲ ਸੁਣ ਲੈ, ਜੇ ਇਹੋ ਜਿਹੇ ਚੱਜ ਜੇ ਫੇਰ ਕੀਤੇ ਨਾ ਫੇਰ ਤੂੰ ਦੇਖ ਲਈ, ਠੀਕ ਹੈ। ਸਮਾਨ ਜੇ ਲੈ ਕੇ ਆਉਣਾ ਹੋਊ ਇਹ ਲੈ ਕੇ ਆਊਗੀ ਆਪ, ਤੈਨੂੰ ਕੋਈ ਲੋੜ ਨਹੀਂ ਹੈਗੀ। ਫੇਰ ਨਾ ਕਹੀਂ ਮੇਰੀ ਮਾਂ ਨੇ ਮੈਨੂੰ ਦੱਸਿਆ ਨਹੀਂ, ਸੁਣ ਗਿਆ? ਨਾਲੇ ਮੇਰੇ ਨਾਲ ਸਕੀਮਾਂ ਜੀਆਂ ਲਾਉਣ ਦੀ ਨਾ ਲੋੜ ਨਹੀਂ।
ਕੋਈ ਨਾ ਮੰਮੀ, ਮੈਂ ਆਪੇ ਹੀ ਲੈ ਆਉਂਗੀ ਸਾਰਾ ਸਮਾਨ।
ਤਾਂ ਫਿਰ ਲੈ ਕੇ ਨਹੀਂ ਆਏਗੀ ਕੋਈ, ਸਾਡੇ ਸਿਰ ਤੇ ਸਾਨ ਨਹੀਂ ਕੀਤਾ ਤੈਨੇ। ਇਹ ਤਾਂ ਮੈਂ ਹੀ ਚੰਗੀ ਤੀ ਜਿਹੜੀ ਤੈਨੂੰ ਦੋ ਕੱਪੜਿਆਂ ਚ ਹੀ ਦੇਖ ਲਿਆ, ਘਰ 'ਚ ਰੱਖ ਲਿਆ, ਠੀਕ ਹੈ ਨਾ। ਹੋਰ ਦੇਖ ਲੈ ਸੱਸਾਂ ਕਈਆਂ ਹੀ ਹੁੰਦੀਆਂ ਨੇ, ਮੈਂ ਤਾਂ ਫਿਰ ਵੀ ਤੇਰੇ ਨਾਲ ਬਹੁਤ ਟਾਈਮ ਕੱਢ ਗਈ। ਤੈਨੂੰ ਆਪਦੇ ਆਪ ਤੋਂ ਦਿਮਾਗ ਹੋਣਾ ਚਾਹੀਦਾ ਤੀ ਵੀ ਮੈਂ ਮੇਰੇ ਪੇਕਿਆਂ ਨੂੰ ਕਹਾਂ ਵੀ ਕੋਈ ਸਮਾਨ ਸੱਪਾ ਮੈਨੂੰ ਵੀ ਛੱਡਿਆ ਉੱਥੇ।
ਉਹ ਮਾਂ ਹੁਣ ਇਹਦੇ ਨਾਲ ਕਿਉਂ ਬੋਲੀ ਜਾਂਦੀ ਹੈ? ਇਹਨੇ ਤੈਨੂੰ ਕੀ ਕਹਿਤਾ? ਜਿਹੜਾ ਕੁਝ ਕਹਿਣਾ ਸੀ ਤੂੰ ਮੈਨੂੰ ਕਹਿ ਲਿਆ, ਬਸ ਠੀਕ ਹੈਗਾ।
ਅੱਛਾ, ਤੈਨੂੰ ਤਾਂ ਰੜਕ ਲੱਗੂਗੀ ਏ ਭਾਈ, ਠੀਕ ਹੈ ਨਾ।
ਤੈਨੂੰ ਤਾਂ ਰੜਕ ਲੱਗੂਗੀ ਏ, ਇਹਨੂੰ ਕਹਿੰਦੀ ਆ ਤੈਨੂੰ ਰੜਕ ਪੈਂਦੀ ਆ, ਮਾਂ ਦੀ ਨਹੀਂ ਤੈਨੂੰ ਪੈਂਦੀ। ਠੀਕ ਆ, ਕਰੋ ਆਪਦੀਆਂ ਮਨਾਈਆਂ, ਮੈਂ ਕੀ ਲੈਣਾ, ਮੈਂ ਕੀ ਡੋਕੇ ਲੈਣੇ ਨੇ। ਤੇਰੇ ਕਰਕੇ ਹੀ ਕਹਿੰਦੀ ਮਾੜੀ ਮੋਟੀ ਇੱਜ਼ਤ ਰਹਿ ਜਾਂਦੀ, ਤੇਰੀ ਇੱਜ਼ਤ ਰਹਿ ਜਾਂਦੀ। ਠੀਕ ਹੈ ਨਾ?
ਉਹ ਮਾਂ ਮੇਰੀ ਹੁਣ ਤਾਂ ਹੁਣ ਵੀ ਮੇਰੀ ਇੱਜ਼ਤ ਬਥੇਰੀ ਹੈ। ਜਿਹੜੇ ਕੋਈ ਸੁਣਦਾ ਹੈਗਾ ਨਾ ਵੀ ਇਹਨਾਂ ਨੇ ਦਾਜ ਨਹੀਂ ਲੈਤਾ, ਉਹਨਾਂ ਸਾਹਮਣੇ ਇੱਜ਼ਤ ਬਣਦੀ ਹੈ, ਗਵਾਹੀ ਨਹੀਂ ਹੈਗੀ ਕੋਈ।
ਬੇ ਲੋਕਾਂ ਨੂੰ ਮੈਂ ਜਾਣਦੀ ਆ, ਉਹ ਤਾਂ ਮੂੰਹ ਮੂੰਹ ਤੇ ਹੀ ਐਂ ਕਹਿੰਦੇ ਨੇ, ਮਗਰੋਂ ਪਤਾ ਕੀ ਕਹਿੰਦੇ ਨੇ, ਇਹੋ ਜਿਹੇ ਘਰ ਦੀ ਆਈ ਆ ਨੰਗਾਂ ਦੀ, ਕੁਛ ਲੈ ਕੇ ਵੀ ਨਹੀਂ ਆਈ ਹੈਗੀ। ਸੁਣ ਗਿਆ? ਸਭ ਜਾਣਦੀ ਆ ਮੈਂ ਲੋਕਾਂ ਨੂੰ, ਮੇਰੀ ਦੁਨੀਆਦਾਰੀ ਦੇਖੀ ਹੋਈ ਐ।
ਉਹ ਜੇ ਮਾਂ ਘਰ ਦੇ ਬੰਦੇ ਐ ਆਖਣਗੇ, ਫਿਰ ਬਾਹਰ ਨਾਲੋਂ ਤਾਂ ਆਖਣ ਨੂੰ ਤਾਂ ਸਮਾਂ ਦੀ ਸੌਖਾ ਹੋ ਜਾਂਦਾ ਹੈਗਾ।
ਨਾ ਜੇ ਮੈਂ ਕਹਾਂ ਵੀ ਤੂੰ ਇਸ ਘਰ ਦਾ ਹੋ ਕੇ ਮੈਨੂੰ ਇੰਨਾ ਕੁਛ ਕਹਿਣਾ, ਇੰਨਾ ਕੁਛ ਸੁਣਾਉਣਾ, ਫੇਰ?
ਤੁਸੀਂ ਜੀ ਉੱਠ ਕੇ ਚਲੇ ਜਾਓ, ਕੋਈ ਨਾ, ਕਾਹਨੂੰ ਬੋਲੀ ਜਾਂਦੇ ਹੋ?
ਉਹ ਚੰਗਾ ਮਾਂ, ਮੇਰਾ ਖਹਿੜਾ ਛੱਡ ਦੇ, ਮੈਂ ਤੁਹਾਡੇ ਨਾਲ ਲੜ ਕੇ ਕੀ ਲੈਣਾ ਹੈਗਾ।
ਨਾ ਨਾ, ਤੁਸੀਂ ਬੈਠੋ, ਮੈਂ ਵਗ ਜਾਨੀ ਆ, ਬਹਿ ਜਾ।
ਤੁਸੀਂ ਕਾਹਤੇ ਬੋਲੀ ਜਾਂਦੇ ਹੋ? ਤੁਹਾਨੂੰ ਪਤਾ ਗਾ, ਜਿੰਨਾ ਬੋਲੋਗੇ ਓਨਾ ਮੰਮੀ ਵੱਧ ਬੋਲੂਗੀ।
ਉਹ ਜੇ ਫਿਰ ਬੋਲਾਂ ਨਾ ਤਾਂ ਹੋਰ ਕੀ ਕਰਾਂ? ਇਹਦੇ 'ਚ ਗਲਤ ਵੀ ਕੀ ਕਰਿਆ ਸੀਗਾ?
ਫਿਰ ਕਿਹੜਾ ਜੰਗ ਜਿੱਤਣੀ ਆਗੀ ਬੋਲ ਕੇ ਮਾਂ ਨਾਲ?
ਉਹ ਕਰਿਆ ਵੀ ਤਾਂ ਆਪਣੇ ਚੰਗੇ ਲਈ ਸੀਗਾ। ਉਹਨੂੰ ਐ ਹੋ ਜਾਂਦਾ ਵੀ ਚੱਲ ਉਹਦੇ ਮਨ ਨੂੰ ਠੰਡਕ ਮਿਲ ਜਾਂਦੀ ਇਸ ਚੀਜ਼ ਦੇ ਨਾਲ ਵੀ ਸਮਾਨ ਆ ਗਿਆ ਘਰੇ।
ਹੁਣ ਹੁਣ ਨਹੀਂ, ਹੁਣ ਉਹ ਵੱਧ ਭੜਕਣਗੇ, ਹੁਣ ਉਹ ਐਂ ਕਹਿਣਗੇ ਵੀ ਮੈਂ ਤੁਹਾਨੂੰ ਕਿਹਾ ਸੀਗਾ।
ਆ ਹੁਣ ਕੀ ਹੋ ਗਿਆ? ਲੈ ਹੁਣ ਕੋਈ ਖੁਸ਼ੀ ਮਿਲੀ ਆ ਉਹਨੂੰ? ਉਹ ਤਾਂ ਜਿਹੜਾ ਕੁਛ ਉਹਨੇ ਕਹਿਣਾ ਹੈਗਾ ਉਹ ਤਾਂ ਕਹੀ ਦੇਣਾ।
ਪਿਸਦੀ ਤਾਂ ਮੈਂ ਆ ਨਾ।
ਲੋਕਾਂ ਦੀਆਂ ਮਾਂ ਸੁਣ ਕੇ ਆ ਜਾਂਦੀ ਹੈਗੀ, ਘਰੇ ਆ ਕੇ ਗੁੱਸਾ ਕੱਢ ਦਿੰਦੀ ਹੈਗੀ। ਲੋਕਾਂ ਦਾ ਕੀ ਜਾਣਾ, ਉਹਨਾਂ ਨੇ ਤਾਂ ਜ਼ਬਾਨ ਹਿਲਾਈ ਦੇਣੀ ਹੈਗੀ। ਚੱਲ ਕੋਈ ਨਾ, ਤੂੰ ਨਾ ਐਵੇਂ ਬਿਨਾਂ ਗੱਲ ਤੋਂ ਉਦਾਸ ਹੋ। ਕੋਈ ਨਾ, ਮੈਂ ਆਪੇ ਕਰ ਲੂੰਗਾ। ਨਾਲੇ ਮੈਂ ਕਰਦਾ ਅਰਜਨ ਨਾਲ ਵੀ ਗੱਲ ਵੀ ਉਹ ਪੈਸੇ ਕਾਹਤੋਂ ਦੇ ਕੇ ਆਏਗਾ ਜਦੋਂ ਮੈਂ ਚੰਗਾ ਭਲਾ ਦੇ ਆਇਆ ਸੀਗਾ।
ਕੋਈ ਨਾ, ਤੁਸੀਂ ਹੁਣ ਕੋਈ ਗੱਲ ਨਾ ਕਰਿਓ, ਮੈਂ ਆਪੇ ਹੀ ਕਰ ਲੂੰਗੀ ਜਿਹੜੀ ਗੱਲ ਕਰਨੀ ਆ। ਤੁਸੀਂ ਕਰ ਲਈ ਜਿਹੜੀ ਕਰਨੀ ਸੀ।
ਕੋਈ ਨਾ, ਕਰ ਲਈ ਫਿਰ, ਤੂੰ ਆਪੇ ਹੀ ਕਰ ਲੈ।
ਪਈ ਆ ਮਹਾਰਾਣੀ, ਇਹਨੂੰ ਤਾਂ ਕੋਈ ਫਿਕਰ ਹੀ ਨਹੀਂ। ਫਿਰ ਮੈਂ ਮਾੜੀ ਵੱਜਦੀ ਆ ਵੀ ਮੇਰੇ 'ਚ ਹੀ ਕਸੂਰ ਹੈ ਸਾਰਾ। ਨਹੀਂ ਕੀ ਗੱਲ, ਉੱਠ ਕੇ ਤੇਥੋਂ ਕੋਈ ਕੰਮ ਨਹੀਂ ਹੁੰਦਾ, ਪੈ ਗਈ ਆਰਾਮ ਨਾਲ?
ਨਹੀਂ ਮੰਮੀ, ਕੰਮ ਤਾਂ ਮੈਂ ਸਾਰੇ ਕਰਤੇ ਸੀਗੇ ਤਾਂ।
ਹਾਂ, ਅੱਛਾ, ਤਾਂ ਹੀ ਲੰਮੀਆਂ ਤਾਣ ਕੇ ਪੈ ਗਈ।
ਨਹੀਂ, ਮੇਰਾ ਨਾ ਸਿਰ ਜਿਹਾ ਦੁਖੀ ਜਾਂਦਾ ਸੀ, ਮੈਂ ਕਿਹਾ ਗੋਲੀ ਲੈਤੀ ਸੀ, ਚੱਲ ਅੱਧਾ ਕੁ ਘੰਟਾ ਆਰਾਮ ਕਰ ਲਵਾਂ।
ਆਰਾਮ ਨੂੰ ਨਾ ਤੈਨੂੰ ਕੁਛ ਨਹੀਂ ਹੋਇਆ ਹੈਗਾ, ਚੁੱਪ ਕਰਕੇ ਕੰਮ ਕਰ ਲਾ। ਹਜੇ ਕੱਪੜੇ ਧੋਣ ਵਾਲੇ ਪਏ ਨੇ ਇੰਨੇ।
ਮੰਮੀ, ਸਾਰੇ ਕੱਪੜੇ ਤਾਂ ਮੈਂ ਧੋਤੇ।
ਉਹ ਮੈਂ ਕੱਢਿਆ ਹੀ ਅੰਦਰੋਂ, ਹੋਰ ਧੋਣ ਵਾਲੇ ਨੇ ਉਹ।
ਹਾਂ, ਕੋਈ ਨਾ, ਮੈਂ ਧੋ ਦਿੰਨੀ ਆ।
ਠੀਕ ਹੈ ਨਾ? ਇੰਨਾ ਟਾਈਮ ਅਲਮਾਰੀ ਦੇ ਵਿੱਚ ਪਏ ਪਏ ਨਾ ਕੱਪੜੇ ਖਰਾਬ ਜਿਹੇ ਹੋ ਜਾਂਦੇ, ਮੁਸਕ ਜਾਂਦੇ ਨੇ। ਮੈਂ ਉਹ ਵੀ ਕੱਢਤੇ ਬਾਹਰ, ਸਾਰੇ ਧੋਣੇ ਨੇ ਉਹ।
ਹਾਂ ਮੰਮੀ, ਮੈਂ ਹੁਣੀ ਧੋ ਦਿੰਨੀ ਆ, ਕੋਈ ਨਾ।
ਧੋ ਕੇ ਦਿੰਨੀ ਆ, ਧੋ ਦੇ।
ਧੋਨੀ ਆ ਮੰਮੀ ਮੈਂ, ਕੋਈ ਨਾ।
ਸੁਣ ਗਿਆ?
ਮੈਂ ਧੋ ਦਿੰਨੀ ਆ ਕਿ ਮੈਂ ਕਹਿ ਤਾਂ ਦਿੱਤਾ, ਮੈਂ ਹੁਣੀ ਧੋ ਦਿੰਨੀ ਆ ਕੱਪੜੇ।
ਫਿਰ ਖੜੀ ਕਾਹਤੋਂ ਹੈ? ਹੈਂ? ਨਹੀਂ ਇੱਥੇ ਬਹਿ ਜਾ, ਅੱਜ ਬਹਿ ਜਾ, ਬੈਠ, ਬਹਿ ਜਾ, ਆਰਾਮ ਕਰ ਲਾ ਤੂੰ।
ਮੰਮੀ ਮੈਂ ਨਹੀਂ
ਠੀਕ ਹੈ ਨਾ? ਥੱਕ ਗਈ ਹੋਏਗੀ ਇੰਨੇ ਕੰਮ ਕਰ ਕਰਕੇ। ਨਹੀਂ ਤੇਰੀ ਤਾਂ ਗੁੱਤ ਨੂੰ ਬਟਾ ਦੇਣ ਵਾਲਾ ਹੈ, ਚੰਗੀ ਤਰ੍ਹਾਂ।
ਮੰਮੀ।
ਵਿਆਹ ਨਹੀਂ ਕਰਾਉਣਾ, ਅਮਲੀ 10 ਬੰਦੇ ਨੇ ਅਮਲੀ। ਓਏ ਆਹ ਕਿਹੜਾ ਬਾਜਾਂ ਜਿਹੀਆਂ ਆਈ ਜਾਂਦੀਆਂ ਓਏ? ਓਏ ਲੱਗਦਾ ਕੋਈ ਲੜਾਈ ਹੋ ਰਹੀ ਹੈ।
ਓਏ ਆਹ ਤਾਂ ਮੈਨੂੰ ਪ੍ਰਗਟ ਦੀ ਮਾਂ ਲੱਗਦੀ ਐ, ਲੱਗਦਾ ਆਪਣੀ ਨੂੰਹ ਨਾਲ ਲੜਦੀ ਪਈ ਐ। ਓਏ ਇਹ ਤਾਂ ਵਿਚਾਰੀ ਰੋਣ ਲੱਗ ਗਈ। ਓਹੋ, ਮੈਥੋਂ ਨੀ ਕੋਈ ਦੇਖਿਆ ਜਾਂਦਾ। ਵਾਹਿਗੁਰੂ ਵਾਹਿਗੁਰੂ। ਹੂੰ ਹੂੰ।
ਹੈ ਨਹੀਂ ਨਾ ਹੁਣ ਮੇਰਾ ਪੁੱਤ, ਹੁਣ ਤਾਂ ਸਵਾਦ ਆਊਗਾ।
ਉਹ ਮੰਮੀ, ਮੈਂ ਕੀ ਗਲਤੀ ਕਰੀ ਹੈਗੀ? ਤੁਸੀਂ ਮੇਰੇ ਨਾਲ ਐਂ ਕਾਹਤੋਂ ਕਰ?
ਤੂੰ ਗਲਤੀ ਇਹ ਕੀਤੀ ਆ ਵੀ ਮੇਰੇ ਪੁੱਤ ਦੇ ਆ ਗਈ, ਲੱਗੀ ਤੀ ਪਿਆਰ ਚ ਆਉਣ ਉਹਦੇ। ਹਾਂ।
ਆ ਕਿਵੇਂ ਆ ਚਾਚਾ?
ਉਹ ਠੀਕ ਆ, ਠੀਕ ਆ ਪੁੱਤ।
ਆ ਸਤਿ ਸ੍ਰੀ ਅਕਾਲ, ਮੱਥਾ ਟੇਕਦਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਆ ਜਾ ਬਹਿ ਜਾ।
ਓਏ ਹੋਰ ਚਾਚਾ ਠੀਕ ਐ?
ਉਹ ਠੀਕ ਆ ਪੁੱਤ, ਠੀਕ।
ਉਤਰਾ ਨੀ ਫਿਰ ਜਹਾਜ਼ ਜੂਝ।
ਉਹ ਜਹਾਜ਼ ਕਈ ਦਿਨ ਹੋ ਗਏ ਯਾਰ, ਮਾਲਦਾਨ ਦਾ ਬਹੁਤ ਔਖਾ, ਸਮਾਨ ਨਹੀਂ ਮਿਲਦਾ ਕਿਸੇ ਪਾਸਿਓਂ।
ਓਏ ਚਾਚਾ ਤੈਨੂੰ ਗੱਲ ਦੱਸਾਂ ਇੱਕ, ਆ ਪ੍ਰਗਟ ਸਿਉਣੀ, ਮੈਂ ਉਹਨਾਂ ਦੇ ਨਾਲ ਬਾਹਰ ਮੂਹਰੇ ਲੰਘੀ ਜਾਂਦਾ ਸੀ।
ਦੱਸ ਪੁੱਤ। ਹਾਂ। ਅੱਛਾ ਪੁੱਤ।
ਓਏ ਪ੍ਰਗਟ ਦੀ ਮਾਂ ਆਪਦੀ ਨੂੰਹ ਨਾਲ ਲੜੀ ਜਾਵੇ।
ਹਾਂ। ਓਏ ਉਹ ਤਾਂ ਜਨਾਨੀ ਏ ਕੱਬੀ ਆ, ਉਹ ਤਾਂ ਜਨਾਨੀ ਇਹੀ ਜੀ ਆ।
ਓਏ ਬਾਹਲਾ ਕੁੱਤ ਕਲੇਸ਼ ਪਾ ਰੱਖਿਆ ਸੀ ਚਾਚਾ।
ਓਏ ਉਹ ਤਾਂ ਜਦੋਂ ਬਾਪ ਜਿਉਂਦਾ ਹੁੰਦਾ ਸੀ ਨਾ, ਉਹਦੀ ਜਨਾਨੀ ਉਹਦੇ ਬਾਪ ਨਾਲ ਬਥੇਰਾ ਲੜਦੀ ਸੀ, ਉਹ ਤਾਂ ਜਨਾਨੀ ਇਹੀ ਜੀ ਆ।
ਲਾਹੌਰ ਚਾਚਾ। ਓਏ ਮੈਂ ਉੱਥੇ ਖੜ ਗਿਆ, ਮੈਂ ਦੇਖਣ ਲੱਗ ਗਿਆ।
ਹਾਂ ਹਾਂ
ਓਏ ਉਹ ਤਾਂ ਵਿਚਾਰੀ ਰੋਣ ਲੱਗ ਗਈ।
ਹਾਂ।
ਮੇਰੇ ਤੋਂ ਤਾਂ ਚਾਚਾ ਦੇਖਿਆ ਨਹੀਂ ਗਿਆ ਫਿਰ, ਮੈਂ ਤਾਂ ਆ ਗਿਆ।
ਉਹ ਨਹੀਂ ਨਹੀਂ, ਉਹ ਜਨਾਨੀ ਇਹੀ ਜਿਹੀ ਆ, ਮਾੜੀ ਜਨਾਨੀ ਆ, ਤੈਨੂੰ ਪਤਾ ਐਵੇਂ ਥੋੜਾ ਕਹਿੰਦੇ ਨੇ, ਮਾੜਾ ਆਵੇ ਨਾ ਮਾੜਾ ਜਾਵੇ ਨਾ।
ਓਏ ਲੈ ਉਹ ਆ ਗਿਆ ਪ੍ਰਗਟ ਸਿੰਘ, ਉਹਨੂੰ ਦੱਸਦਾ ਮੈਂ ਸਾਰੀ ਗੱਲਬਾਤ।
ਅੱਛਾ। ਹਾਂ ਹਾਂ, ਉਹਦੇ ਨਾਲ ਕਰ ਪੁੱਤ ਗੱਲਬਾਤ ਤੂੰ ਫਿਰ।
ਓਏ ਕਿਵੇਂ ਪ੍ਰਗਟ?
ਉਹ ਠੀਕ ਆ, ਠੀਕ ਆ ਆਂਡੇ, ਕਿਵੇਂ ਆ?
ਓਏ ਆ ਜਾ ਆ ਜਾ, ਬਹਿ ਜਾ, ਤੇਰੇ ਨਾਲ ਇੱਕ ਗੱਲ ਕਰਨੀ ਹੈ ਜ਼ਰੂਰੀ।
ਉਹ ਬਸ ਬੈਠਾ, ਘਰ ਨੂੰ ਚੱਲਿਆ ਸੀ ਯਾਰ ਮੈਂ ਤਾਂ।
ਓਏ ਆ ਜਾ, ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਹਾਂ ਦੱਸ।
ਆ ਮੈਂ ਮੇਰੇ ਚਾਚੇ ਨੂੰ ਵੀ ਦੱਸ ਕੇ ਹਟਿਆ।
ਹਾਂ।
ਓਏ ਮੈਂ ਤੁਹਾਡੇ ਬਾਹਰ ਮੂਹਰੋਂ ਲੰਘਿਆ ਜਾਂਦਾ ਸੀ, ਆ ਤੇਰੀ ਮਾਂ ਨਾਲ, ਆ ਤੇਰੀ ਮਾਂ ਤੇਰੀ ਘਰ ਵਾਲਾ ਲੜੀ ਜਾਵੇ ਭਾਈ, ਉਹਨੂੰ ਸਮਝਾ ਕੋਈ ਐ ਨੀ ਨੂੰਹ ਧੀ ਨੂੰ ਬੋਲੀਦਾ ਹੁੰਦਾ।
ਫੇਰ? ਕਦੋਂ ਕੁ ਲੰਘ ਕੇ ਆਇਆ ਤੂੰ ਘਰ ਮੁਰਦੀ?
ਆ ਹੁਣੇ ਆਇਆ ਮੈਂ ਵੈਸੇ ਅੱਗੇ ਅੱਗੇ ਤੇਰੇ।
ਉਹ ਚੱਲ ਤੂੰ ਬੈਠ, ਮੈਂ ਚੱਲਿਆ ਯਾਰ ਫਿਰ।
ਕਿਉਂ ਚਾਚਾ ਫਿਰ ਹੁਣ ਪਊਗਾ ਘਰੇ ਕਲੇਸ਼?
ਹੂੰ। ਹਾਂ ਹਾਂ, ਪੈਣੀ ਆ ਯਾਰ।
ਚੱਲ ਚਾਚਾ ਮੈਂ ਵੀ ਚੱਲਦਾ ਫਿਰ, ਮੈਂ ਪੁਲਾਂ ਤੇ ਜਾਣਾ, ਮੇਰਾ ਜਹਾਜ਼ ਉਤਰਨਾ ਅੱਜ।
ਹੂੰ। ਠੀਕ ਆ, ਠੀਕ ਆ, ਜਹਾਜ਼ ਨਾ ਉਤਰਾ ਮੈਨੂੰ ਦੱਸ ਦੇ, ਮੈਂ ਲਵਾ ਦੂੰ ਕਾਰਡ।
ਠੀਕ ਆ ਚਾਚਾ।